ਨਾਮ ਨੂੰ ਵੀਕਰ ਹਾਂ ਮੈਂ 11ਵੀਂ ਜਮਾਤ ਦੀ ਵਿਦਿਆਰਥਣ ਹਾਂ ਮੈਂ ਸੰਤਾਨ ਦੇ ਸਨਮੁਖ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ 359ਵੇਂ ਸ਼ਹੀਦੀ ਦਿਵਸ ਨੂੰ ਸਮਰਪਿਤ ਇੱਕ ਸਾਖੀ ਤਾੜਨਾ ਸੰਗੀ ਕਰਨੀ ਚਾਹੁੰਦੀ ਹਾਂ ਜੋ ਹੈ ਮਾਤਾ ਗੁਜਰੀ ਜੀ ਸਰਸਾ ਤੋਂ ਅਰੰਭੇ ਵਿਖੜੇ ਪੈਂਡੇ ਹੋ ਮਹੀਨੇ ਦੀ ਅੱਧੀ ਰਾਤ ਸੀ ਆਖਰ ਸੰਗਤਾਂ ਦੇ ਬੇਨਤੀ ਕਰਨ ਤੇ ਕਨਕੌਰ ਕਾਲੀ ਰਾਤ ਨੂੰ ਹੀ ਸ੍ਰੀ ਅਨੰਦਪੁਰ ਸਹਿਬ ਦੇ ਕਿਲੇ ਨੂੰ ਛੱਡਣ ਦਾ ਫੈਸਲਾ ਹੋਇਆ ਅਤੇ ਫਿਰ ਸ਼ੁਰੂ ਹੋਈ ਬਿਖੜੇ ਪਿੰਡੇ ਤੇ ਇੱਕ ਤਰੜੀ ਯਾਤਰਾ। ਅਸਮਾਨ ਤੋਂ ਤੇਜ਼ ਮੀਂਹ ਵਰਸ ਰਿਹਾ ਸੀ। ਹਵਾ ਬਹੁਤ ਸਰਦ ਜਿਵੇਂ ਤਿੱਖੇ ਤੀਰ ਪਿੰਡੇ ਵਿੱਚ ਵੱਧ ਰਹੇ ਹੋਣ। ਇੱਥੇ ਵੈਰੀਆਂ ਦੀਆਂ ਫੌਜਾਂ ਦੀ ਗੂੰਜ ਤੇ ਅੱਗੇ ਮੌਤ ਦੇ ਖੁੱਲੇ ਸਰਵਾਜੇ ਵਰਗੀਆਂ ਸਫਸਾ ਨਦੀਆਂ ਗਰਦ ਦੀਆਂ ਲਹਿਰਾਂ। ਮਾਤਾ ਗੁਜਰੀ ਜੀ ਨੇ ਆਪਣੇ ਛੋਟੇ ਸਹਜਾਦਿਆਂ ਨੂੰ ਸੀਨੇ ਨਾਲ ਲਾਇਆ। ਮਾਤਾ ਗੁਜਰੀ ਜੀ ਦੀ ਗੋਦ ਦਾ ਐਸਾ ਸਹਾਰਾ ਜਿਵੇਂ ਕੋਈ ਦੀਵਾ ਅਤੇ ਦੇਵ ਸੰਕ੍ਰਿਆ ਹੋਵੇ ਗੁਰੂ ਸਾਹਿਬ ਦਾ ਪਰਿਵਾਰ ਸੰਗਤ ਅਤੇ ਸਿੱਖ ਦਿੱਤੇ ਸਰਸਾ ਨਦੀ ਦੇ ਕੰਢੇ ਇਕੱਠੇ ਹੋਏ ਬਦਲਾਅ ਤੇ ਚਮਕਦੀ ਬਿਜਲੀ ਵਿੱਚ ਕਦੇ-ਕਦੇ ਕੁਝ ਚਿਹਰੇ ਨਜ਼ਰ ਆਉਂਦੇ ਜਾਂ ਸਰਸਾ ਨਦੀ ਵਿੱਚ ਆਏ ਪਾਣੀ ਦੇ ਤੂਫਾਨ ਦੀਆਂ ਖੌਫਨਾਕ ਛੱਲਾਂ ਹੀ ਨਜ਼ਰ ਆਉਂਦੀਆਂ ਗੁਰੂ ਜੀ ਨੇ ਆਸਾ ਕੀ ਵਾਰ ਦੀ ਸੰਪੂਰਨਤਾ ਕੀਤੀ ਤੇ ਹੁਕਮ ਕੀਤਾ ਸਰਸਾ ਨਦੀ ਪਾਰ ਕਰਨੀ ਹੈ ਉਸ ਰਾਤ ਸੱਤਸਾ ਨਦੀ ਦੇ ਪਾਣੀ ਨੇ ਨਾ ਸਿਰਫ ਧੀਆ ਨੂੰ ਵੰਡਿਆ ਸਗੋਂ ਸਾਰਾ ਗੁਰੂ ਪਰਿਵਾਰ ਵੀ ਖੇਰੂ-ਖੇਰੂ ਹੋ ਗਿਆ ਮਾਤਾ ਗੁਜਰੀ ਜੀ ਛੋਟੇ ਸ਼ਹਿਜ਼ਾਦਿਆਂ ਨਾਲ ਇੱਕ ਪਾਸੇ ਨਿਕਲ ਗਏ ਗੁਰੂ ਸਾਹਿਬ ਹੋਰ ਪਾਸੇ ਚਲੇ ਗਏ ਇਹ ਸੱਤ ਕੋਹ ਦੀ ਰਾਤ ਸੀ ਅਤੇ ਅਗਲਾ ਦਿਨ ਚੜ੍ਹਨ ਉਪਰੰਤ ਮਾਤਾ ਗੁਜਰੀ ਜੀ ਅਤੇ ਦੋਵੇਂ ਛੋਟੇ ਸ਼ਹਿਜ਼ਾਦੀਆਂ ਚੜ੍ਹੀਆਂ ਅਤੇ ਕੰਡਿਆਲੇ ਰਾਹਾਂ ਦਾ ਲੰਬਾ ਪੈਂਡਾ ਤੈਅ ਕਰਦੇ ਰਹੇ ਅੱਠ ਪੌਦੀ ਰਾਤ ਨੂੰ ਉਹ ਮਲਾਕ ਵਿੱਚ ਮਾਸ਼ਕੀ ਜੀ ਦੀ ਸ਼ਾਨ ਵਿੱਚ ਜਾ ਪੁੱਜੇ ਇੱਥੇ ਮਾਤਾ ਲక్ష్ਮੀ ਜੀ ਨੇ ਸਹਜਜਾਦਿਆਂ ਨੂੰ ਕੋਝਨ ਸ਼ਕਾਇਆ ਇਹ ਰਾਤ ਆਰਾਮ ਦੀ ਰਾਤ ਤਾਂ ਨਹੀਂ ਸੀ ਪਰ ਮਾਤਾ ਗੁਜਰੀ ਨੂੰ ਜਾਨ ਪਛਾਨ ਵਾਲਾ ਇੱਕ ਤੇਰਾ ਮਿਲਿਆ ਉਹ ਸੀ ਗੰਗੂ ਬ੍ਰਾਹਮਣ ਜੋ ਕਈ ਸਾਲਾਂ ਤੋਂ ਪਰਿਵਾਰ ਦੇ ਨਾਲ ਰਿਹਾ ਸੀ ਉਸ ਨੇ ਆ ਕੇ ਨਮਸਕਾਰ ਕੀਤੀ ਅਤੇ ਕਿਹਾ ਮਾਤਾ ਜੀ ਤੁਸੀਂ ਮੇਰੇ ਨਾਲ ਆਓ ਮੇਰੇ ਘਰ ਤੁਹਾਨੂੰ ਸੁਰੱਖਿਆ ਮਿਲੇਗੀ ਮਾਤਾ ਜੀ ਨੇ ਛੋਟੇ ਸਹਿਬਜ਼ਾਦਿਆਂ ਨੂੰ ਨਾਲ ਲਿਆ ਅਤੇ ਗੰਗੂ ਦੇ ਪ੍ਰਸਾ ਕਰਦਿਆਂ ਉਸ ਨਾਲ ਚੱਲ ਪਏ ਰਾਤ ਦੇ ਹਨੇਰੇ ਵਿੱਚ ਪਿੰਡਾਂ ਦੇ ਸੁੰਨੇ ਰਸਤੇ ਲੰਘਦੇ ਠਰੂ ਠਰੂ ਕਰਦੇ ਉਹ ਗੰਗੂ ਦੇ ਪਿੰਡ ਵੱਲ ਜਾਂਦੇ ਹੋਏ ਰਸਤੇ ਵਿੱਚ ਕਈ ਥਾਵਾਂ ਦੇ ਰੁਕਦੇ ਹੋਏ ਫਿਰ ਗੰਗੂ ਦੇ ਪਿੰਡ ਪੁੱਜੇ ਜਿੱਥੇ ਉਸਨੇ ਮਾਤਾ ਜੀ ਅਤੇ ਸਹਿਬਜ਼ਾਦਿਆਂ ਨੂੰ ਆਪਣੇ ਘਰ ਆਰਾਮ ਕਰਨ ਲਈ ਕਿਹਾ ਮਾਤਾ ਜੀ ਨੂੰ ਇਹ ਨਹੀਂ ਸੀ ਪਤਾ ਕਿ ਅਗਲੀ ਹੀ ਘੜੀ ਵਿੱਚ ਗੰਗੂ ਦਾ ਰੂਪ ਕਿਵੇਂ ਬਦਲਣ ਵਾਲਾ ਹੈ ਇਹ ਸੋਚਿਆ ਵੀ ਨਹੀਂ ਸੀ ਜਾ ਸਕਦਾ ਕਿ ਸੁਰੱਖਿਆ ਦੇ ਨਾਂ ਤੇ ਮਿਲਿਆ ਇਹ ਟਿਕਾਣਾ ਠੋਖੇ ਵਿੱਚ ਬਦਲ ਜਾਵੇਗਾ ਸ਼ਿਰੂ ਵਿੱਚ ਗੰਗੂ ਨੇ ਮਿੱਠੇ ਬੋਲ ਬੋਲੇ ਖਾਣ ਪੀਣ ਦਾ ਭਰੋਸਾ ਦਿੱਤਾ ਪਰ ਜਿਵੇਂ ਹੀ ਉਸ ਦੀ ਨਿਗਾਹ ਮਾਤਾ ਜੀ ਕੋਲ ਪਈ ਗੱਠੜੀ ਤੇ ਪਈ ਉਸ ਦਾ ਮਨ ਲਾਲਚ ਨਾਲ ਪਰ ਗਿਆ ਗੰਗੂ ਨੇ ਰਾਤ ਦੇ ਹਨੇਰੇ ਵਿੱਚ ਉਹ ਕੀਮਤੀ ਗੱਠੜੀ ਚੁੱਕ ਲੈਂਦੀ ਸਤ ਮਾਤਾ ਜੀ ਨੇ ਨਰਮ ਸੁਭਾਅ ਨਾਲ ਪੁੱਛਿਆ ਪੁੱਤਰ ਗੰਗੂ ਰਾਜੋ ਗਠੜੀ ਤੇ ਚੱਕੀ ਉਹ ਕਿਸੇ ਸੁਰੱਖਿਅਤ ਥਾਂ ਰੱਖ ਦਿੱਤੀ ਹੈ ਤਾਂ ਗੰਗੂ ਦੀ ਰੂਹ ਦੇ ਅੰਦਰ ਛੁਪਿਆ ਕਾਲਾ ਰੂਪ ਉੱਭਰ ਆਇਆ ਉਹ ਅੱਗ ਬਬੂਲਾ ਹੋ ਕੇ ਚੀਕਣ ਲੱਗਾ ਤੁਸੀਂ ਮੇਰੇ ਉੱਤੇ ਦੋਸ਼ ਲਗਾਉਂਦੇ ਹੋ ਹੁਣੇ ਹੀ ਤੁਹਾਨੂੰ ਮਰਿੰਡੀ ਕੋਤਵਾਲ ਦੇ ਹਵਾਲੇ ਕਰਦਾ ਹਾਂ ਮਾਤਾ ਗੁਜਰੀ ਜੀ ਨੇ ਪ੍ਰੇਮ ਭਰੇ ਬਚਨ ਨਾਲ ਸਮਝਾਇਆ ਵੇਖ ਪੁੱਤਰ ਜੇ ਗਠੜੀ ਰੱਖ ਲਈ ਹੈ ਤਾਂ ਕੋਈ ਗੱਲ ਨਹੀਂ ਪਰ ਕਿਸੇ ਹੋਰ ਨੂੰ ਸਾਡੀ ਖਬਰ ਨਾ ਕਰੀਂ ਪਰਤੋ ਕਿ ਬਾਜ਼ ਗੰਗੂ ਨਾਮ ਮੰਨਿਆ ਤੇ ਮੁਰਿੰਡੇ ਨਗਰ ਵੱਲ ਨਿਕਲ ਤੁਰਿਆ। ਮੁਗਲ ਫੌਜਾਂ ਨੇ ਗੰਗੂ ਦੀ ਇਤਲਾਹ ਤੇ ਮੁਰਿੰਡਿਆਂ ਹੱਲਾ ਬੋਲ ਦਿੱਤਾ। ਉਹਨਾਂ ਮਾਤਾ ਗੁਜਰੀ ਜੀ ਅਤੇ ਦੋਵੇਂ ਛੋਟੇ ਸਹਬਜ਼ਾਦਿਆਂ, ਪਾਪਾ ਜਰਾਵਰ ਸਿੰਘ ਜੀ ਅਤੇ ਪਾਪਾ ਫਤਿਹ ਸਿੰਘ ਜੀ ਨੂੰ ਰਾਤ ਮੁਰਿੰਡੇ ਦੀ ਕੋਤਵਾਲੀ ਵਿੱਚ ਜਾ ਡੱਕਿਆ। ਮੁਰਿੰਡੇ ਤੋਂ ਉਹਨਾਂ ਨੂੰ ਸਰਹਿੰਦ ਲੈ ਜਾਇਆ ਗਿਆ। ਇੱਥੋਂ ਹੀ 11 ਪੋਨੂ ਸਹਬਜ਼ਾਦਿਆਂ ਨੂੰ ਸਰਹਿੰਦ ਦੇ ਸੁਪੇਦਾਰ ਜ਼ੀਰ ਖਾਂ ਕੋਲ ਪੇਸ਼ ਕੀਤਾ ਗਿਆ। ਜਿੱਥੇ ਸਹਿਬਜ਼ਾਦਿਆਂ ਨੇ ਚੁੱਕ ਕੇ ਸਲਾਮ ਕਰਨ ਦੀ ਬਜਾਏ ਅਡੋਲਤਾ ਨਾਲ ਫਤਿਹ ਬੁਲਾਈ ਇਹ ਮਾਤਾ ਜੀ ਵੱਲੋਂ ਦਿੱਤੀ ਗਈ ਸਿੱਖਿਆ ਦਾ ਨਤੀਜਾ ਸੀ ਅਗਲੇ ਦਿਨ 12 ਫੋਨ ਪੇਸ਼ੀ ਵੇਲੇ ਸਹਿਬਜ਼ਾਦਿਆਂ ਨੇ ਫਿਰ ਉਸੇ ਦਲੇਰੀ ਨਾਲ ਫਤਿਹ ਬੁਲਾਈ ਸੂਬੇਦਾਰ ਤੇ ਉਸ ਦੇ ਕਰਮੀਆਂ ਵੱਲੋਂ ਦਿੱਤੇ ਜਾ ਰਹੇ ਵੱਖ-ਵੱਖ ਲਾਲਚਾਂ ਦਾ ਮੂੰਹ ਪੰਨਿਆ ਇਸੇ ਤਰ੍ਹਾਂ ਮੋਤੀराम ਮਹਾਰਾਜ ਜੀ ਆਪਣੀ ਜਾਨ ਤੇ ਖੇਡ ਕੇ ਮਾਤਾ ਜੀ ਅਤੇ ਸਹਿਬਜ਼ਾਦਿਆਂ ਲਈ ਦੁੱਧ ਲੈ ਕੇ ਠੰਡੇ ਬੁਰਜ ਤੱਕ ਪਹੁੰਚ ਗਏ ਸਨ ਸ੍ਰੀ ਅਨੰਦਪੁਰ ਸਾਹਿਬ ਤੋਂ ਨਿਕਲਨ ਮੁਗਰੋਂ ਇਹ ਸਾਰੀ ਯਾਤਰਾ ਮਾਤਾ ਜੀ ਲਈ ਬਹੁਤ ਵਿਖੜੇ ਪੈਂਡੇ ਵਾਲੀ ਸੀ ਮਾਤਾ ਗੁਜਰੀ ਜੀ ਆਪਣੇ ਪੋਤऱ्यांना ਸਿਰਫ ਜ਼ਿੰਦਗੀ ਹੀ ਨਹੀਂ ਸੰਦੇ ਰਹੇ ਸਗੋਂ ਉਹਨਾਂ ਨੂੰ ਅਦਤੀ ਸ਼ਹਾਦਤ ਲਈ ਅਗੰਮੀ ਸਬਕ ਸਿਖਾ ਕੇ ਤਿਆਰ ਵੀ ਕਰਨ ਸਨ ਵਾਹਿਗੁਰੂ ਜੀ ਦਾ ਖਾਲਸਾ ਸ੍ਰੀ ਵਾਹਿਗੁਰੂ ਜੀ ਦੀ ਫਤਿਹ